ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਪੋਰਟਸ ਕਲੱਬ ਮੰਜੀ ਸਾਹਿਬ ਕੋਟਾਂ ਵੱਲੋਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਕੋਟਾਂ ਦੇ ਜੋੜ ਮੇਲੇ ਨੂੰ ਸਮਰਪਿਤ ਸਮੂਹ ਨਗਰ ਨਿਵਾਸੀਆਂ ਦੇ ਵਿਸ਼ੇਸ਼ ਸਹਿਯੋਗ ਨਾਲ ਪਹਿਲਾ ਇੱਕ ਪਿੰਡ ਕਬੱਡੀ ਕੱਪ ਸੱਤ ਅਗਸਤ ਦਿਨ ਵੀਰਵਾਰ ਨੂੰ ਕਰਾਉਣ ਦਾ ਐਲਾਨ ਕੀਤਾ ਗਿਆ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਸਾਡੀ ਪੁਰਾਤਨ ਖੇਡ ਕਬੱਡੀ ਅਤੇ ਨੌਜਵਾਨਾਂ ਨੂੰ ਉਤਸ਼ਾਹਿਤ ਕਰੇਗੀ, ਨਸ਼ਿਆਂ ਵਰਗੀ ਭੈੜੀ ਸ਼ੈ ਤੋਂ ਰੱਖੇਗੀ ਕੋਹਾਂ ਦੂਰ। ਪੀਟੀ ਨਿਊਜ਼ ਪੰਜਾਬ ਦੇ ਨਾਲ ਮੰਜੀ ਸਾਹਿਬ ਕੋਟਾ ਤੋਂ ਤਰਸੇਮ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ subscribe, like, share and comment ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਪਰਮਿੰਦਰ ਸਿੰਘ ਜੀ।
ਪਰਮਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਅਸੀਂ ਨਾ ਜੋ ਇਹ ਕਬੱਡੀ ਕੱਪ ਕਰਾ ਰਹੇ ਹਾਂ, ਇਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਾਹਿਬ ਜੀ ਦੀ ਚਰਨ ਛੋਹ ਧਰਤੀ ਜੀ, ਸ੍ਰੀ ਮੰਜੀ ਸਾਹਿਬ ਕੋਟਾਂ। ਇੱਥੇ ਹਰ ਸਾਲ ਸਾਲਾਨਾ ਜੋੜ ਮੇਲਾ ਹੁੰਦਾ ਜੀ ਬਾਰਾਂ, ਤੇਰਾਂ, ਚੌਦਾਂ ਦਾ, ਅਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਸੱਤ ਅਗਸਤ ਨੂੰ ਕਬੱਡੀ ਕੱਪ ਕਰਵਾ ਰਹੇ ਹਾਂ ਅਤੇ ਸੰਗਤਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਆਉਣ ਜੀ। ਅਤੇ ਇਹ ਜੋ ਕਬੱਡੀ ਕੱਪ ਕਰਵਾ ਰਹੇ ਹਾਂ, ਜੋ ਅੱਜ ਕੱਲ੍ਹ ਨਸ਼ੇ ਚੱਲ ਰਹੇ ਨੇ ਜੀ, ਇੱਕ ਉਹਨਾਂ ਨੂੰ ਸੁਨੇਹਾ ਵੀ ਇਹ ਖਿਡਾਰੀ ਜੋ ਨੇ ਨਸ਼ੇ ਵੱਲ ਤੁਰ ਪਏ ਨੇ, ਵੀ ਤੁਸੀਂ ਇੱਧਰ ਨੂੰ ਆਓ, ਵੀ ਤਾਂ ਜੋ ਨਸ਼ਿਆਂ ਦਾ ਆਪਾਂ ਬਾਈਕਾਟ ਕਰ ਸਕੀਏ ਅਤੇ ਜੋ ਨੌਜਵਾਨ ਪੀੜ੍ਹੀ ਆ ਉਤਸ਼ਾਹਿਤ ਹੋ ਸਕੇ ਅਤੇ ਖੇਡਾਂ ਵੱਲ ਆ ਸਕੇ।
ਉਤਸ਼ਾਹਿਤ ਹੋਣਾ।
ਅਤੇ ਬਾਕੀ ਬੇਨਤੀ ਇਹ ਹੈ ਜੀ, ਜ਼ਰੂਰ ਪਹੁੰਚੋ ਸੱਤ ਅਗਸਤ ਦਾ ਆਪਾਂ ਨੇ।
ਕਿੰਨੇ ਕਿੰਨੇ ਕਿਲੋ ਅ, ਮੰਨ ਲਓ ਵਜਨ ਦੇ ਖਿਡਾਰੀ ਖੇਡ ਸਕਦੇ ਆ ਜਾਂ ਖੁੱਲ੍ਹਾ ਸੱਦਾ ਕਿਸ ਤਰ੍ਹਾਂ?
ਹਾਂਜੀ, ਇੱਕ ਪਿੰਡ ਆਲ ਓਪਨ ਆ ਜੀ, ਵਿੱਚੋਂ ਸੋਲਾਂ ਟੀਮਾਂ ਨੇ ਜੀ, ਅਤੇ ਬਾਕੀ ਜਦੋਂ ਜੋ ਜੋ ਨਵੀਂ ਅਪਡੇਟ ਆਊਗੀ ਤੁਹਾਡੇ ਨਾਲ ਹੀ ਸਾਂਝੀ ਕਰ ਦਾਂਗੇ। ਫਿਲਹਾਲ ਸੋਲਾਂ ਟੀਮਾਂ ਤਾਂ ਕਲੀਅਰ ਹੀ ਨੇ ਜੀ ਵੀ ਜੋ ਖੇਡਣਗੀਆਂ।
ਆਪਣੇ ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ।
ਅ, ਕੀ ਕਹਿਣਾ ਚਾਹੋਗੇ ਤੇ ਕੀ ਖਿਡਾਰੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਉੱਤੇ ਪਹਿਲਾ ਕਬੱਡੀ ਕੱਪ ਇੱਕ ਪਿੰਡ ਓਪਨ ਕਰਵਾਉਣ ਜਾ ਰਹੇ ਹਾਂ, ਜੋ ਸੱਤ ਅਗਸਤ ਨੂੰ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਹੁੰਮ ਹੁਮਾ ਸਾਡੀ ਅਪੀਲ ਆ ਸਾਰੇ ਦਰਸ਼ਕ ਵੀਰਾਂ ਨੂੰ, ਖਿਡਾਰੀਆਂ ਨੂੰ, ਹੁੰਮ ਹੁਮਾ ਕੇ ਪੁੱਜੋ। ਅਸੀਂ ਸੋਲਾਂ ਟੀਮਾਂ ਮੈਚ ਕਰਨਗੀਆਂ ਅਤੇ ਵਧੀਆ ਐਨ ਆਰ I ਵੀਰ ਸਾਡਾ ਸਹਿਯੋਗ ਕਰ ਰਹੇ ਨੇ, ਸ਼੍ਰੋਮਣੀ ਕਮੇਟੀ ਸਾਡਾ ਸਹਿਯੋਗ ਕਰ ਰਹੀ ਹੈ, ਇਲਾਕਾ ਨਿਵਾਸੀ ਸਾਡੇ ਸਹਿਯੋਗ ਕਰ ਰਹੇ ਨੇ। ਸਾਡੇ ਹਰ ਇੱਕ ਅਸੀਂ ਮਿੱਤਰ ਵੀਰ ਭਾਈ ਦਾ ਬਹੁਤ ਬਹੁਤ ਧੰਨਵਾਦੀ ਹਾਂ। ਆਓ ਸੱਤ ਅਗਸਤ ਨੂੰ ਹੁੰਮ ਹੁਮਾ ਕੇ ਗੁਰਦੁਆਰਾ ਮੰਜੀ ਸਾਹਿਬ ਕੋਟਾ ਕਬੱਡੀ ਕੱਪ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਕੀ ਕਹਿਣਾ ਚਾਹੋਗੇ ਅੱਜ ਟੂਰਨਾਮੈਂਟ ਬਾਰੇ, ਸੰਗਤਾਂ ਨੂੰ ਕੀ ਸੰਦੇਸ਼?
ਇਲਾਕਾ ਨਿਵਾਸੀ ਸੰਗਤਾਂ ਨੂੰ ਇਸ ਗੱਲ ਦੀ ਜਾਣਕਾਰੀ ਦਿੰਦਾ ਹੋਇਆ ਮੈਂ ਬਹੁਤ ਬਹੁਤ ਵਧਾਈ ਪੇਸ਼ ਕਰਦਾ ਹਾਂ ਕਿ ਐਤਕਾਂ ਪਹਿਲੀ ਵਾਰ ਜੋੜ ਮੇਲੇ ਦੇ ਸਬੰਧ ਵਿੱਚ ਧੰਨ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੀ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਵਿਖੇ ਇਲਾਕੇ ਦੀ ਸੰਗਤ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਰੇ ਮੋਹਤਬਰਾਂ ਨੇ ਇਹ ਫੈਸਲਾ ਕੀਤਾ ਹੈ ਕਿ ਇੱਥੇ ਇੱਕ ਮਹਾਨ ਕਬੱਡੀ ਟੂਰਨਾਮੈਂਟ ਕਰਵਾਇਆ ਜਾਏ, ਜਿਹਦੀ ਸੱਤ ਤਰੀਕ ਡੇਟ ਰੱਖੀ ਗਈ ਹੈ, ਕਿਉਂਕਿ ਅੱਠ ਤਰੀਕ ਰੱਖ ਰੱਖੜੀ ਹੈ, ਉਸ ਤੋਂ ਬਾਅਦ ਬਾਰਾਂ, ਤੇਰਾਂ, ਚੌਦਾਂ ਜੋੜ ਮੇਲਾ ਹੈ ਇਸੇ ਸਥਾਨ 'ਤੇ। ਇਸ ਕਰਕੇ ਸੰਗਤਾਂ ਨੇ ਕਬੱਡੀ ਟੂਰਨਾਮੈਂਟ, ਜਿਹਦੇ ਵਿੱਚ ਸੋਲਾਂ ਦੇ ਕਰੀਬ ਟੀਮਾਂ ਭਾਗ ਲੈ ਰਹੀਆਂ ਹਨ, ਅੱਜ ਉਹਦੀ ਸ਼ੁਭ ਆਰੰਭਤਾ ਦੀ ਅਰਦਾਸ ਕੀਤੀ ਗਈ ਹੈ। ਮੈਂ ਇਲਾਕਾ ਨਿਵਾਸੀ ਸਮੁੱਚੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਇਹ ਮਹਾਨ ਉਪਰਾਲੇ ਵਿੱਚ ਵੱਧ ਤੋਂ ਵੱਧ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣੇ ਆਪ ਨੂੰ ਭਾਗਾ ਸੁਭਾਗਾ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਖੰਨਾ, ਜੋ ਇਸ ਸਥਾਨ ਦੇ ਉੱਤੇ ਪਿਛਲੇ ਅੱਠ ਸਾਲ ਤੋਂ ਧਰਮ ਪ੍ਰਚਾਰ ਦੇ ਖੇਤਰ ਵਿੱਚ ਸੇਵਾਵਾਂ ਨਿਭਾ ਰਿਹਾ ਹੈ ਔਰ ਇਸ ਸਥਾਨ ਤੇ ਇਹ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈ ਉਹ ਸਾਧ ਸੰਗਤ ਵੱਲੋਂ ਕੀਤਾ ਜਾ ਰਿਹਾ ਹੈ। ਮੈਂ ਇਸ ਉਪਰਾਲੇ ਦੀ ਬਹੁਤ ਬਹੁਤ ਸ਼ਲਾਘਾ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।